ਤਾਂ ਉੱਧਰ ਚੰਡੀਗੜ੍ਹ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਹਾਲ ਹੀ ਦੇ ਵਿੱਚ ਦਿਨ ਵੇਲੇ ਤਾਪਮਾਨ 24 ਡਿਗਰੀ ਸੈਲਸੀਅਸ ਦੇ ਆਸ-ਪਾਸ ਪਹੁੰਚ ਚੁੱਕਿਆ ਹੈ, ਜਦੋਂ ਕਿ ਸਵੇਰ ਅਤੇ ਸ਼ਾਮ ਨੂੰ ਠੰਡਾ ਤਾਪਮਾਨ ਮਹਿਸੂਸ ਕੀਤਾ ਜਾ ਰਿਹਾ ਹੈ। ਤਾਂ ਮੌਸਮ ਵਿਭਾਗ ਦੇ ਅਨੁਸਾਰ ਇਹ ਸਥਿਤੀ ਹਾਲ ਹੀ ਦੇ ਵਿੱਚ ਆਈ ਪੱਛਮੀ ਗੜਬੜੀ ਦੇ ਪ੍ਰਭਾਵ ਕਾਰਨ ਪੈਦਾ ਹੋਈ ਹੈ। ਇਹਨਾਂ ਗੜਬੜੀ ਦੇ ਕਾਰਨ ਠੰਡੀ ਹਵਾ ਉੱਪਰ ਤੋਂ ਹੇਠਾਂ ਤੱਕ ਫੈਲਦੀ ਹੈ, ਜਿਸ ਕਾਰਨ ਦਿਨ ਵੇਲੇ ਤਾਪਮਾਨ ਦੇ ਵਿੱਚ ਥੋੜਾ ਜਿਹਾ ਵਾਧਾ ਹੁੰਦਾ ਹੈ। ਸਵੇਰੇ ਅਤੇ ਸ਼ਾਮ ਨੂੰ ਠੰਡਕ ਮਹਿਸੂਸ ਹੁੰਦੀ ਹੈ।
ਮੌਸਮ ਦੀ ਅਗਰ ਗੱਲ ਕੀਤੀ ਜਾਵੇ ਤੇ ਮੌਸਮ ਨੇ ਆਪਣਾ ਮਿਜ਼ਾਜ ਬਦਲ ਲਿੱਤਾ ਹੈ। ਦਿਨ ਦੇ ਸਮੇਂ ਜਿਹੜੀ ਹੈ ਕਾਫੀ ਗਰਮੀ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਦੀ ਅਗਰ ਅਸੀਂ ਗੱਲ ਕਰੀਏ ਤੇ ਤਾਪਮਾਨ ਜਿਹੜਾ ਹੈ 24 ਡਿਗਰੀ ਦੇ ਆਸ-ਪਾਸ ਨੋਟ ਕੀਤਾ ਜਾ ਰਿਹਾ ਹੈ ਔਰ ਮੌਸਮ ਵਿਭਾਗ ਦਾ ਵੀ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਛੇਤੀ ਆ ਸਕਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਗਰ ਗੱਲ ਕੀਤੀ ਜਾਵੇ ਫਰਵਰੀ ਦਾ ਮਹੀਨਾ ਹੈ ਤੇ ਅਗਰ ਅੱਜ ਦੀ ਅਸੀਂ ਗੱਲ ਕਰੀਏ ਤੇ ਕਰੀਬ 12 ਤਰੀਕ ਹੈਗੀ ਹੈ। ਅਕਸਰ ਦੇਖਣ ਨੂੰ ਮਿਲਦਾ ਸੀਗਾ ਕਿ ਜਦੋਂ ਫਰਵਰੀ ਦਾ ਮਹੀਨਾ ਹੁੰਦਾ ਸੀ ਤੇ ਕਾਫੀ ਜਿਹੜੀ ਹੈ ਠੰਡ ਹੁੰਦੀ ਸੀਗੀ। ਹਾਲਾਂਕਿ 2025 ਦੀ ਗੱਲ ਕਰੀਏ ਤੇ 2025 ਫਰਵਰੀ ਦੇ ਵਿੱਚ ਵੀ ਅਗਰ ਅਸੀਂ ਗੱਲ ਕਰੀਏ ਤੇ ਸਵੇਰ ਸ਼ਾਮ ਦੀ ਤਾਂ ਜ਼ਰੂਰ ਠੰਡ ਦੇਖਣ ਨੂੰ ਮਿਲ ਰਹੀ ਹੈ, ਮਗਰ ਦਿਨ ਦੇ ਸਮੇਂ ਜਿਹੜਾ ਹੈ ਤਾਪਮਾਨ ਦਿਨ ਪ੍ਰਤੀ ਦਿਨ ਜਿਹੜਾ ਹੈ ਵਾਧਾ ਦਿਖਾਈ ਦੇ ਰਿਹਾ। ਅਗਰ ਪਿਛਲੇ 2 ਦਿਨਾਂ ਦੀ ਗੱਲ ਕਰੀਏ ਤੇ ਕਾਫੀ ਗਰਮੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਅਗਰ ਹਵਾ ਦੀ ਗੱਲ ਕਰੀਏ, ਹਵਾ ਦੇ ਵੀ ਜਿਹੜੀ ਹੈ ਜ਼ਰੂਰ ਠੰਡ ਹੈ, ਕਿਉਂਕਿ ਪਹਾੜੀ ਖੇਤਰ ਦੇ ਵਿੱਚ ਜਿਹੜੀ ਬਰਫ਼ਬਾਰੀ ਹੋਈ ਸੀਗੀ, ਜਦੋਂ ਬਰਫ਼ ਪਿਘਲਦੀ ਹੈ ਤੇ ਜਿਹੜਾ ਨਿਚਲਾ ਏਰੀਆ ਹੈਗਾ, ਖਾਸ ਕਰ ਚੰਡੀਗੜ੍ਹ ਦੀ ਗੱਲ ਕਰੀਏ, ਕਿਉਂਕਿ ਅਸੀਂ ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ, ਤੇ ਚੰਡੀਗੜ੍ਹ ਦੀ ਗੱਲ ਕਰੀਏ ਤੇ ਚੰਡੀਗੜ੍ਹ ਦੇ ਵਿੱਚ ਜ਼ਰੂਰ ਜਿਹੜੀ ਹੈ ਹਵਾ ਦੇ ਵਿੱਚ ਠੰਡ ਦੇਖਣ ਨੂੰ ਮਿਲ ਰਹੀ ਹੈ। ਉਹਦਾ ਕਾਰਨ ਮੌਸਮ ਵਿਭਾਗ ਵੀ ਇਹੀ ਮੰਨ ਰਿਹਾ ਹੈ ਕਿ ਉੱਪਰਲੇ ਹਿੱਸਿਆਂ ਦੇ ਵਿੱਚ ਜਦੋਂ, ਯਾਨੀ ਕਿ ਪਹਾੜਾਂ ਵਿੱਚ ਜਿਹੜੀ ਬਰਫ਼ਬਾਰੀ ਹੋਈ ਸੀਗੀ, ਜਦੋਂ ਉਹ ਪਿਘਲਦੀ ਹੈ ਤੇ ਹਵਾ ਦੇ ਵਿੱਚ ਜਿਹੜੀ ਹੈ ਜ਼ਰੂਰ ਠੰਡ ਦੇਖਣ ਨੂੰ ਮਿਲਦੀ ਹੈ। ਉੱਥੇ ਹੀ ਅਗਰ ਗੱਲ ਕਰੀਏ ਫਰਵਰੀ ਦੇ ਮਹੀਨੇ ਦੀ, ਅਕਸਰ ਦੇਖਣ ਨੂੰ ਮਿਲਦਾ ਸੀਗਾ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਕਾਫੀ ਠੰਡ ਹੁੰਦੀ ਸੀਗੀ, ਲੋਕ ਜਿਹੜੇ ਨੇ ਆਪਣਾ ਸਵੈਟਰਾਂ ਪਾਉਂਦੇ ਸੀਗੇ, ਜੈਕਟ ਜਿਹੜੇ ਨੇ ਪਾਉਂਦੇ ਸੀਗੇ। ਅਗਰ 2025 ਦੀ ਗੱਲ ਕਰੀਏ ਤੇ ਆਮ ਲੋਕ ਜਿਹੜੇ ਨੇ, ਖਾਸ ਕਰ ਜਿਹੜੇ ਕਿ ਗੱਡੀਆਂ ਤੇ ਜ਼ਿਆਦਾਤਰ ਲੋਕ ਜਿਹੜੇ ਚੱਲਦੇ ਨੇ, ਉਹਨਾਂ ਨੇ ਆਪਣੇ ਸਵੈਟਰ ਜਿਹੜੇ ਨੇ ਦਿਨ ਦੇ ਸਮੇਂ ਉਤਾਰ ਦਿੱਤੇ ਨੇ। ਜੈਕਟਸ ਤਾਂ ਕਾਫੀ ਸਮੇਂ ਤੋਂ ਹੀ ਕਹਿ ਸਕਦੇ ਹਾਂ ਕਿ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਨੇ ਉਹਦਾ ਪ੍ਰਯੋਗ ਜਿਹੜਾ ਹੈ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਜਿਹੜੇ ਲੋਕ ਦੋ ਪਹੀਆ ਵਾਹਨ ਤੇ ਚੱਲਦੇ ਨੇ, ਉਹ ਜ਼ਰੂਰ ਸਵੈਟਰ, ਗਰਮ ਕੱਪੜਿਆਂ ਦਾ ਪ੍ਰਯੋਗ ਜਿਹੜਾ ਹੈ ਕਰਦੇ ਦਿਖਾਈ ਦੇ ਰਹੇ ਨੇ। ਮਗਰ ਕਹਿ ਸਕਦੇ ਹਾਂ ਅਸੀਂ ਕਿ ਸਵੇਰ ਸ਼ਾਮ ਦੀ ਜਿਹੜੀ ਹੈ ਠੰਡ ਰਹਿ ਗਈ ਹੈ ਤੇ ਮੌਸਮ ਵਿਭਾਗ ਦਾ ਵੀ ਸਾਫ਼ ਤੌਰ ਤੇ ਇਹੀ ਕਹਿਣਾ ਹੈ ਕਿ ਜਿਹੜੀ ਠੰਡ ਹੈ ਇਸ ਵਾਰ ਛੇਤੀ ਚੱਲੀ ਗਈ ਤੇ ਗਰਮੀ ਜਿਹੜੀ ਹੈ ਇਸ ਵਾਰ ਜਿਹੜੀ ਹੈ ਛੇਤੀ ਆਵੇਗੀ। ਉੱਥੇ ਅਗਰ ਹੋਲੀ ਦੀ ਗੱਲ ਕਰੀਏ ਤੇ ਮਾਰਚ ਦੇ ਵਿੱਚ ਜਿਸ ਤਰ੍ਹਾਂ ਹੋਲੀ ਹੈ ਤੇ ਅਕਸਰ ਜਿਹੜਾ ਹੈ ਦੇਖਣ ਨੂੰ ਮਿਲਦਾ ਸੀਗਾ ਪਹਿਲੇ ਸਮੇਂ ਦੇ ਵਿੱਚ ਕਿ ਹੋਲੀ ਦੇ ਵਿੱਚ ਜਿਹੜੇ ਨੇ ਲੋਕ ਗਰਮ ਕੱਪੜੇ ਪਾਉਂਦੇ ਸੀ। ਜੋ ਹਾਲਾਤ ਦਿਖ ਰਹੇ ਨੇ ਗਰਮੀ ਦੇ, ਤੇ ਹੋ ਸਕਦਾ ਹੈ ਕਿ ਇਸ ਵਾਰ ਜਿਹੜੀ ਹੈ ਹੋਲੀ ਜਿਹੜੀ ਹੈ ਲੋਕ ਕਾਫੀ ਅੱਛੇ ਢੰਗ ਨਾਲ ਖੇਲਣ, ਕਿਉਂਕਿ ਇਸ ਵਾਰ ਜਿਹੜੀ ਹੈ ਗਰਮੀ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ ANB news ਲਈ ਅਮਿਤ ਸੇਠੀ ਦੀ ਰਿਪੋਰਟ।